ਬਾਰਡਰ ਦੀ ਅਪਡੇਟ ਬਾਰੇ ਸਾਨੂੰ ਕਾਫੀ ਕਾਲਾਂ ਆ ਰਹੀਆਂ ਜੀ। ਬਾਰਡਰ ਦੀ ਸਿਚੁਏਸ਼ਨ ਇਹ ਹੈਗੀ ਆ ਕਿ ਅੱਗੇ ਨਾਲੋਂ ਵੀ ਹੁਣ ਬਹੁਤ ਜ਼ਿਆਦਾ ਸਖਤੀ ਆ ਤੇ ਸਰਕਾਰ ਨੇ ਕਿਹਾ ਵੀ ਅਸੀਂ ਹੁਣ ਬੰਦੇ ਬਿਲਕੁਲ ਹੀ ਨਹੀਂ ਆ ਰਹੇ, ਤੇ ਉਹਨਾਂ ਦਾ ਦਾਅਵਾ ਠੀਕ ਵੀ ਹੈ ਕਿਸੇ ਹੱਦ ਤੱਕ, ਕਿਉਂਕਿ ਲੋਕੀ ਜਿਹੜੇ ਆ ਉਹ ਜਿਹੜਾ ਆਉਂਦਾ ਉਹ ਬਾਹਰ ਆਉਣ ਦਾ ਸਵਾਲ ਹੀ ਨਹੀਂ, ਅੰਦਰੋਂ ਹੀ ਫੇਲ ਕਰਕੇ ਡਿਪੋਰਟ ਹੁੰਦੇ ਨੇ, ਜਾਂ ਜਿਨ੍ਹਾਂ ਦੇ ਅੰਦਰ ਬਿਆਨ ਪਾਸ ਵੀ ਹੋ ਜਾਂਦੇ ਆ ਉਹਨਾਂ ਦਾ ਬੌਂਡ ਜਿਹੜਾ ਤੇ ਬਾਹਰ ਆਉਣਾ ਤਕਰੀਬਨ ਨਾਮੁਮਕਿਨ ਆ, ਤੇ ਅੰਦਰ ਕੇਸ ਲੜੇ ਜਾਂਦੇ ਨੇ, ਉਹ ਵੀ ਚਾਂਸ ਬਹੁਤ ਘੱਟ ਆ ਕੇਸ ਜਿੱਤਣ ਦੇ। ਸੋ ਹੁਣ ਜਿਹੜਾ ਨਵਾਂ ਮੈਮੋ ਆਇਆ ਇਹਨਾਂ ਦਾ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦਾ ਤੇ ਆਈਸ ਦਾ, ਉਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੇ ਬੰਦੇ ਕੋਈ ਵੀ ਫੜੇ ਜਾਂਦੇ ਆ ਬੌਂਡ ਵਾਸਤੇ ਐਲੀਜੀਬਲ ਨਹੀਂ, ਕਿਉਂਕਿ ਉਹਨਾਂ ਨੇ ਇਮੀਗ੍ਰੇਸ਼ਨ ਦਾ ਲਾਅ ਬ੍ਰੇਕ ਕੀਤਾ ਇੱਥੇ ਐਂਟਰ ਕਰਕੇ। ਸੋ ਬੌਂਡ ਹੀਅਰਿੰਗਸ ਤੇ ਜੇ ਅਸੀਂ ਅਪਲਾਈ ਕਰਦੇ ਹਾਂ ਤਾਂ ਬੌਂਡ ਨਹੀਂ ਹੋਣਗੇ। ਇਹ ਹੁਣ ਜੱਜਾਂ ਤੇ ਵੀ ਇਹਦਾ ਅਸਰ ਪੈਣਾ। ਹੁਣ ਦੇਖਦੇ ਹਾਂ ਕਿ ਜਿਹੜੀਆਂ ਬੌਂਡ ਜਾਂ ਪਰੋਲ ਹੀਅਰਿੰਗਸ ਹੈਗੀਆਂ ਜਾਂ ਜਿਹੜੀਆਂ ਐਪਲੀਕੇਸ਼ਨਾਂ ਦਿੱਤੀਆਂ ਜਾਂਦੀਆਂ ਉੱਤੇ ਕੀ ਅਸਰ ਪੈਂਦਾ। ਪਰ ਜਿਹੜਾ ਇਹ ਨਵਾਂ ਮੈਮੋ ਹੈ ਇਹ ਬੜਾ ਕਲੀਅਰ ਆ ਕਿ ਜਿਹੜਾ ਵੀ ਫੜਿਆ ਗਿਆ, ਚਾਹੇ ਅੰਦਰੋਂ ਫੜਿਆ ਗਿਆ ਚਾਹੇ ਬਾਰਡਰ ਤੇ ਫੜਿਆ ਗਿਆ, ਉਹਨੂੰ ਹੁਣ ਬੌਂਡ ਲੈਣਾ ਬਹੁਤ ਮੁਸ਼ਕਿਲ ਹੋਏਗਾ।